ਰਾਜਸਥਾਨ ਤੋਂ ਆਏ ਨੇ।
ਹਾਂ,
ਜਿਹੜਾ ਮੀਂਹ ਦਾ ਟਾਈਮ ਹੈ, ਮੈਂ ਦੇ ਕੇ ਜਾਈਏ ਨਹੀਂ ਸਸਤੀ।
ਦੇ ਹੀ ਜਾਣੇ ਆ ਪਸ਼ੂ, ਜਿੱਥੇ ਵੀ ਕੋਈ ਖੜਿਆ
ਹਾਂ, ਵੇਚਣੀ ਹੈ। ਮੰਦਾ ਯਾਰ, ਬੜਾ ਯਾਰ ਪਹਿਲੇ।
ਜਿੱਥੇ ਵੀ ਖੜਿਆ ਖੜਾ ਲਾਂਗੇ।
ਹਾਂ।
ਠੀਕ ਆ। ਲਓ ਵੀ ਦੋਸਤੋ, ਇਹਦੀ ਵੀ ਡਿਟੇਲ ਲੈਤੀ ਆ ਤੇ ਹੁਣ ਗਾਹਕ ਪਈ ਜਾਂਦੇ ਆ, ਸੌਦੇ 'ਚ ਚੱਲੀ ਜਾਣੇ ਆ ਸ਼ਾਮ ਤਾਈਂ। ਮਹਿੰਗੀ ਸਸਤੀ ਕਹਿੰਦੇ ਚੱਕ ਦੇਣੇ ਆ ਵੱਟੇ, ਬਸ ਵੀ ਦੇ ਹੀ ਜਾਣੀਆਂ ਗੀਆਂ। ਬਾਕੀ ਸੌਦਾ ਇਹਦਾ ਚੱਲੀ ਜਾਂਦਾ ਹੈਗਾ। ਫੇਸ ਕੁਆਲਿਟੀ ਤੁਸੀਂ ਦੁਬਾਰੇ ਦੇਖ ਸਕਦੇ ਹੋ। ਇਹ ਕੱਟੀ ਬਾਰੇ ਕੀ ਕਹਿੰਦੇ ਸੀ ਵੀ ਅਸੀਂ ਰੱਖ ਵੀ ਲਵਾਂਗੇ ਜੇ ਸੌਦਾ ਹੁੰਦਾ?
ਦਸ ਹਜ਼ਾਰ ਦੀ ਕੱਟੀ ਰੱਖ,
ਦਸ ਹਜ਼ਾਰ ਦੀ ਕੱਟੀ ਕੱਟ ਲਵਾਂਗੇ ਵਿੱਚ। ਠੀਕ ਆ, ਚੰਗੀ। ਤੁਹਾਨੂੰ ਆਪਾਂ ਟੌਪ ਦੀ ਮੀਣੀ ਦਿਖਾਉਣੇ ਆਗੇ। ਬਹੁਤ ਵੱਡੇ ਕੱਦ ਕਾਠ 'ਚ ਤੇ ਚੌੜੀ ਚੂੜੀ ਬਹੁਤ ਹੈਗੀ, ਵੇਲ ਬੂਲ ਵੀ ਬਹੁਤ ਹੈਗੀ। ਘਰੇਲੂ ਆ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ। ਤੇ ਸੌਦਾ ਵੀ ਇਸੇ ਦਾ ਚੱਲੀ ਜਾਂਦਾ ਸਾਹਮਣੇ, ਤੁਸੀਂ ਦੇਖ ਸਕਦੇ ਹੋ। ਚੰਗੀ ਆ, ਵਿਕ ਜਾਣੀ ਇੱਥੇ ਕੱਢਦੀ ਨਹੀਂ। ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ ਇਹਦੀ, ਬਹੁਤ ਆ ਗਈ। ਥਣਾ ਥੁਣਾ ਦੀ ਆਰਡਰ ਬੰਦ ਹਵਾਨੇ ਦੇ ਵਿੱਚ ਹੈਗੀ। ਨਾੜਾਂ ਨੂੜਾਂ ਦੇਖ ਸਕਦੇ ਹੋ। ਬਾਕੀ ਤਾਜੀ ਸੂਈ ਹੈਗੀ, ਬੱਚਾ ਮੂਹਰੇ ਆ, ਕੱਟਾ ਲੱਗਦਾ। ਇੱਧਰਲੇ ਪਾਸਿਓਂ ਦੇਖ ਸਕਦੇ ਹੋ ਤੁਸੀਂ, ਬਾਡੀ ਬੰਤ ਦੀ ਬਹੁਤ ਚੰਗੀ ਹੈਗੀ, ਚੌੜੀ ਚੂੜੀ ਬਹੁਤ ਵੱਡੀ ਹੈਗੀ। ਆਰਡਰ ਦੇਖ ਸਕਦੇ ਹੋ। ਥਣਾ ਦਾ ਸਾਈਜ਼ ਬਹੁਤ ਵਧੀਆ ਹੈਗਾ, ਮਜ਼ਬੂਤ ਹੱਡਾਂ ਪੈਰਾਂ ਦੀ ਆ ਪੂਰੀ। ਪਿੱਠ ਦੀ ਕੁਆਲਿਟੀ ਦੁਬਾਰੇ ਦੇਖ ਸਕਦੇ ਹੋ। ਤੋਰ ਕੇ ਨਹੀਂ ਦਿਖਾਉਂਦੇ ਬਾਈ, ਕਹਿੰਦੇ ਨਾ ਥੋੜ੍ਹਾ ਜਿਹਾ ਧੱਕਾ ਵੱਧ ਕਰਦੀ ਹੈ ਤੇ ਇੱਕ ਡਰਦੀ ਹੈਗੀ। ਤੇ ਤੁਹਾਨੂੰ ਇਸੇ ਤਰ੍ਹਾਂ ਹੀ ਆਪਾਂ ਦਿਖਾ ਦਿੰਦੇ ਹਾਂ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਬਾਕੀ ਸੌਦਾ ਇਹਦਾ ਚੱਲੀ ਜਾਂਦਾ ਹੈਗਾ। ਫੇਸ ਕੁਆਲਿਟੀ ਤੁਸੀਂ ਦੁਬਾਰੇ ਦੇਖ ਸਕਦੇ ਹੋ। ਇਹਦਾ ਸੌਦਾ ਚੱਲਦਾ, ਤੁਸੀਂ ਦੇਖ ਸਕਦੇ ਹੋ ਮੀਣੀ ਦਾ।
ਕਹਿੰਦਾ ਵੀ ਆਹ ਕੱਟ ਦੇ। ਮੈਂ ਕਿਹਾ ਜੈਸੇ ਤੂੰ ਮੰਗੀ, ਮੈਂ ਕਿਹਾ ਵੀ ਐਸੇ ਦੇ। ਮੈਂ ਜੈਸੇ ਵੇਚਣ ਦਾ ਇਰਾਦਾ ਹਜ਼ਾਰ ਉੱਧਰ ਜਾਂ ਉੱਧਰ ਹੀ ਵੇਖ ਲੈ ਬਾਈ,
ਆਹੋ।
ਸ਼ਾਮ ਦਾ ਟਾਈਮ ਹੈ, ਛੱਡ ਦੇ।
ਚੰਗੀ ਆ, ਉੱਚੇ ਮੁੱਲ ਦੀ ਹੈਗੀ। ਸੌਦਾ ਚੱਲੀ ਜਾਂਦਾ, ਵੈਸੇ ਖੜਨੀ ਨਹੀਂ ਇਹ। ਕੁਆਲਿਟੀ ਦੇਖ ਸਕਦੇ ਹੋ ਤੁਸੀਂ ਪਿੱਠ ਦੀ ਇਹਦੀ, ਬਹੁਤ ਚੰਗੀ ਕੁਆਲਿਟੀ ਦੀ ਹੈਗੀ। ਬੈਕ ਸਾਈਡ ਤੋਂ ਥਣ ਥੁਣ ਵੀ ਚੰਗੇ ਹੈਗੇ। ਸੌਦਾ ਚੱਲੀ ਜਾਂਦਾ ਹਜੇ ਵੀ। ਥਣ ਤੁਹਾਨੂੰ ਆਪਾਂ ਦੁਬਾਰੇ ਦਿਖਾ ਦਿੰਦੇ ਆ ਕਿ ਚੰਗੀ ਹੈਗੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਆਪਣਾ ਨਾਂ ਦੱਸ ਦਿਓ।
ਨਾਮ ਨਿਰਮਲ ਸਿੰਘ।
ਠੀਕ ਆ, ਤੇ ਆਪਣਾ ਬਾਈ ਐਡਰੈਸ?
ਐਡਰੈਸ ਪਿੰਡ ਸਪਾਲ ਖੁਰਦ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਜ਼ਿਲ੍ਹਾ ਬਰਨਾਲਾ ਪੈ ਜਾਂਦਾ।
ਹਾਂਜੀ ਬਾਈ।
ਤੇ ਆਪਣੀ ਇਹ ਘਰ ਦੀ ਹੋਈ ਹੈ ਬਾਈ?
ਹਾਂ ਬਾਈ ਜੀ, ਘਰ ਦੀ।
ਠੀਕ ਆ, ਵਪਾਰ ਦਾ ਨਹੀਂ ਕੋਈ ਕੰਮ?
ਨਾ ਬਾਈ ਜੀ।
ਠੀਕ ਹੈ। ਕਿਹੜੇ ਸੂਏ ਸੂਈ ਵੀ ਬਾਈ ਇਹ?
ਇਹ ਵੀਰੇ ਤੀਜੇ ਸੂਈ ਹੋਈ ਹੈ ਜੀ।
ਤੇ ਬੱਚਾ ਕੀ ਆ?
ਬੱਚਾ ਕੱਟਾ ਹੈ ਮਗਰ।
ਬੱਚਾ ਕੱਟਾ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਿਆ ਹਫਤਾ ਵੀਰੇ।
ਤੇ ਕਿੰਨਾ ਕਹੂਗਾ, ਬੌਲੇ ਜੀ ਹੋਊ?
ਹਾਂ, ਬੋਲਾ ਵੀਰੇ ਹੈਗਾ ਤਿਆਰ ਹੁਣ ਸੋਲਾਂ ਲੀਟਰ।
ਠੀਕ ਆ। ਸੋਲਾਂ ਕਿੰਨਾ ਕੱਢ ਸਕਦੀ ਆ?
ਹਾਂਜੀ ਬਾਈ।
ਗਾਹਾਂ ਮੰਨ ਲਓ ਵੀ ਅਠਾਰਾਂ ਤੇ ਪਹੁੰਚ ਸਕਦੀ ਹੈ, ਗਾਹਾਂ ਸੇਵਾ ਤੇ ਆ ਬਾਈ ਜੀ ਦੁੱਧ।
ਵੀ ਸਤਾਰਾਂ ਅਠਾਰਾਂ ਦੇ ਦੂ, ਬਾਕੀ ਸੇਵਾ ਤੇ ਹੁੰਦਾ ਹਨਾ, ਸੇਵਾ ਤੇ ਵੱਧ ਵੀ ਲੈ ਸਕਦਾ ਹਨਾ।
ਹਾਂਜੀ ਬਾਈ। ਹਾਂਜੀ ਬਾਈ ਜੀ।
ਠੀਕ ਆ। ਤੇ ਮੁੱਲ ਕਿੰਨਾ ਰੱਖਿਆ ਬਾਈ ਆਪਾਂ?
ਮੁੱਲ ਇਹਦਾ ਬਾਈ ਇੱਕ ਸੱਤਰ।
ਇੱਕ ਸੱਤਰ।
ਹਾਂਜੀ।
ਤੇ ਹਾਂ ਨਾ ਕਿੰਨੇ ਦੀ ਆ?
ਹਾਂ ਨਾ ਬਾਈ, ਡੇਢ ਦੀ ਹੋ ਜੂ।
ਡੇਢ ਦੀ ਹਾਂ ਨਾ ਹੋ ਜਾਊਗੀ।
ਹਾਂਜੀ ਬਾਈ।
ਠੀਕ ਆ, ਬਾਕੀ ਮੌਕੇ ਤੇ ਮਾੜਾ ਮੋਟਾ ਹੋ ਜੂ ਹਨਾ।
ਮਾਨਤਾਨ ਹੋ ਜੂ ਬਾਈ ਜੀ।
ਠੀਕ ਆ। ਤੇ ਬਾਈ ਆਪਣਾ ਨੰਬਰ ਬੋਲ ਦੇ।
ਨੰਬਰ ਬਾਹਠ ਤਿੰਨ ਇਕਾਨਵੇਂ ਬਾਈ, ਉਣੰਜਾ ਜ਼ੀਰੋ ਚੌਵੀ ਚੌਵੀ।
ਬਾਹਠ ਤਿੰਨ ਇਕਾਨਵੇਂ ਉਣੰਜਾ ਜ਼ੀਰੋ ਚੌਵੀ। ਠੀਕ ਠੀਕ ਆ ਬਾਈ, ਧੰਨਵਾਦ।
ਓਕੇ ਬਾਈ।
ਲਓ ਵੀ ਦੋਸਤੋ, ਤੁਹਾਨੂੰ ਡਿਟੇਲ ਆਪਾਂ ਲੈਤੀ ਆ ਤੇ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਜੇ ਇੱਥੇ ਵਿਕਦੀ ਆ ਤਾਂ ਠੀਕ ਆ, ਤੇ ਨਹੀਂ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਤੇ ਆਪਦੀ ਤਸੱਲੀ ਕਰਕੇ ਤੇ ਤੁਸੀਂ ਮੀਣੀ ਨੂੰ ਖਰੀਦ ਸਕਦੇ ਹੋਗੇ। ਚੰਗੀ ਹੈਗੀ, ਚੰਗੀ ਕੁਆਲਿਟੀ ਦੀ ਆ, ਪੂਰੀ ਚੰਗੀ ਹੈਗੀ। ਵੈਸੇ ਤਾਂ ਵਿਕਣੀ ਚਾਹੀਦੀ ਹੈ ਇੱਥੇ, ਤੇ ਗਾਹਕ ਇਹਦੇ ਤੇ ਪਈ ਜਾਂਦੇ ਹੈਗੇ, ਤੇ ਨਹੀਂ ਤਾਂ ਤੁਸੀਂ ਪੁੱਛ ਕੇ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਆ ਜਾਓ ਅੱਗੇ, ਤੁਹਾਨੂੰ ਚੰਗੇ ਪਸ਼ੂ ਹੋਰ ਦਿਖਾਉਣੇ ਆ। ਬਾਕੀ ਤੁਸੀਂ ਮੰਡੀ ਦਾ ਮਾਹੌਲ ਦੇਖ ਸਕਦੇ ਹੋ। ਚਲ ਚਲੋ ਆ ਜਾਓ, ਤੁਹਾਨੂੰ ਨਾਲ ਦੀ ਨਾਲ ਆਪਾਂ ਸਾਰਾ ਮਾਹੌਲ ਵੀ ਦਿਖਾਈ ਜਾਂਦੇ ਹੈਗੇ ਮੰਡੀ ਦਾ। ਇਧਰ ਨੀਲੀ ਰਾਵੀ ਦੇਖੋ, ਬਹੁਤ ਸੋਹਣੀ ਹੈਗੀ। ਦੇਖੋ ਇੱਧਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ ਇਹਦੀ, ਬਹੁਤ ਵਧੀਆ ਹੈਗੀ। ਤੇ ਬੱਚਾ ਇਹਦਾ ਤੁਸੀਂ ਦੇਖ ਸਕਦੇ ਹੋ ਮੋਹਰਾ ਦੇ ਵਿੱਚ ਹੈਗਾ।
ਕਿਹੜਾ ਸੀਮਨ ਸੁਮਨ ਦਾ ਪਤਾ ਬਾਈ, ਪਿੱਛੇ ਕਿਹੜੇ ਆਈ ਦੇ ਬਾਈ ਡਿਟੇਲ ਦਾ ਪਤਾ?
ਨੀਲੀ ਰਾਵੀ ਹੈਗੀ, ਬਹੁਤ ਸੋਹਣੀ ਆ। ਦੇਖੋ ਤੁਸੀਂ ਸਿੰਗਾਂ ਦੀ ਕੁਆਲਿਟੀ ਦੇਖੋ ਕਿੰਨੀ ਸੋਹਣੀ ਆ, ਅੱਖਾਂ ਉੱਖਾਂ ਵੀ ਬਹੁਤ ਵਧੀਆ ਹੈਗੀਆਂ, ਥਣਾਂ ਦੀ ਕੁਆਲਿਟੀ ਸਾਫ ਸੁਥਰੀ ਹੈਗੀ ਪੂਰੀ। ਕੱਦ ਕਾਠ ਦਰਮਿਆਨੇ ਦੇ ਵਿੱਚ ਆ, ਬੰਦ ਬੰਦ ਹਵਾਨੇ ਦੇ ਵਿੱਚ ਆ। ਦੇਖੋ ਸਾਫ ਸੁਥਰੀ ਆ, ਬਹੁਤ ਸੋਹਣੀ ਝੋਟੀ ਹੈਗੀ। ਤੇ ਜਿਹਨੇ ਘਰੇ ਰੱਖਣ ਲੈਣੀ ਬਹੁਤ ਵਧੀਆ। ਨੀਲੀ ਰਾਵੀ ਦੇ ਬੱਚੇ ਵੀ ਬਹੁਤ ਚੰਗੇ ਪਾਉਣੇ ਹੈਗੇ ਨੇ, ਦੇਖ ਸਕਦੇ ਹੋ ਤੁਸੀਂ। ਤੇ ਆਹ ਬੱਚਾ ਹੈਗਾ, ਕੱਟਾ ਬਈ ਕੱਟੀ ਹੈ?
ਕੱਟੀ ਆ ਕੱਟੀ ਬਾਈ, ਕਹਿੰਦਾ ਰੱਖ ਵੀ ਲੈ।
ਕੱਟੀ ਹੈਗੀ। ਠੀਕ ਆ। ਕਿਹੜੇ ਸੀਮਨ ਦੀ ਹੈ ਬਈ?
ਨਵਾਬ ਦੀ।
ਅੱਛਾ, ਨਵਾਬ ਜਿਹੜਾ ਸਰਸਵਤੀ ਵਾਲਾ ਉਹਦੀ ਆ। ਠੀਕ ਆ।
ਜੇ ਕਈ ਵਾਰੀ ਕੋਈ
ਤੇ ਆਪਣਾ ਐਡਰੈਸ ਬਈ?
ਡਰੈਸ ਬਈ ਆਲਮਪੁਰਾ ਪਿੰਡ, ਮਾਨਸਾ।
ਜ਼ਿਲ੍ਹਾ? ਅੱਛਾ, ਮਾਨਸਾ ਜ਼ਿਲ੍ਹਾ ਪੈ ਜਾਂਦਾ। ਠੀਕ ਆ। ਤੇ ਇਹ ਆਪਣੇ ਘਰ ਦੀ ਆ ਬਈ?
ਹਾਂ, ਘਰ ਦੀ ਬਈ।
ਪਹਿਲੇ ਸੂਏ ਸੂਈ ਵੀ ਆ?
ਪਹਿਲੇ ਸੂਏ, ਪਹਿਲੇ ਸੂਏ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਿਆ ਚੌਦਾਂ ਦਿਨ ਹੋ ਗਿਆ।
ਚੌਦਾਂ ਦਿਨ। ਫਿਰ ਦੁੱਧ ਤਾਂ ਤਿਆਰ ਹੋਊਗਾ ਨਾ?
ਦੁੱਧ ਗਿਆਰਾਂ ਲੀਟਰ ਤਿਆਰ ਹੈ ਭਰਾ,
ਗਿਆਰਾਂ ਲੀਟਰ ਜਮਾਂ ਕੰਡੇ ਵਾਲਾ ਤਿਆਰ ਆ।
ਕੰਡੇ ਵਾਲਾ।
ਠੀਕ ਆ। ਤੇ ਊਂ ਚੋਣ ਚਾਣ ਚ ਕਿਵੇਂ ਆ, ਠੰਡੀ ਆ, ਸਾਫ ਸੁਥਰੀ ਆ ਨਾ?
ਜਮਾ ਪੋਲੀ ਹੈ ਵੀਰੇ, ਠੰਡੀ।
ਤੇ ਮੁੱਲ ਕੀ ਰੱਖਿਆ ਬਈ ਆਪਾਂ?
ਮੁੱਲ ਭਰਾਵਾ ਇੱਕ ਇੱਕ ਦਸ ਕਰਦੇ
ਇੱਕ ਦਸ। ਤੇ ਹਾਂ ਨਾ ਕਿੰਨੇ ਦੀ ਆ?
ਬਾ, ਮਾਨਤਾਨ ਕਰ ਦਾਂਗੇ।
ਮਾਨਦਾਨ ਵਿੱਚੋਂ ਹੋ ਜਾਊਗਾ। ਠੀਕ ਆ। ਤੇ ਕੱਟੀ ਬਾਰੇ ਕੀ ਕਹਿੰਦੇ ਸੀ ਵੀ ਅਸੀਂ ਰੱਖ ਵੀ ਲਵਾਂਗੇ ਜੇ ਸੌਦਾ ਹੁੰਦਾ?
ਰੱਖ ਲਾਂਗੇ, ਸੌਦਾ ਹੁੰਦਾ ਅਗਲੇ ਦਾ। ਦਸ ਹਜ਼ਾਰ ਦੀ ਕੱਟੀ ਰੱਖ ਲਾਂਗੇ।
ਦਸ ਹਜ਼ਾਰ ਦੀ ਕੱਟੀ ਕੱਟ ਲਵਾਂਗੇ ਵਿੱਚ। ਠੀਕ ਆ, ਚੰਗੀ ਕਰਕੇ ਹੈ ਨਾ।
ਹਾਂ।
ਠੀਕ ਆ। ਲਓ ਵੀ ਬਾਈ ਕਹਿੰਦੇ ਵੀ ਅਸੀਂ ਇਹ ਕੱਟੀ ਵਿੱਚ ਕੱਟ ਲਾਂਗੇ ਜੇ ਸੌਦਾ ਹੁੰਦਾ ਦਸ ਹਜ਼ਾਰ ਦੀ, ਕਿਉਂਕਿ ਵਾਧੇ ਵਾਲੀ ਚੀਜ਼ ਹੀ ਹੈਗੀ ਤੇ ਨਵਾਬ ਦੀ ਆ, ਚੰਗੇ ਬੁੱਲ ਦੀ ਆ, ਬਾਕੀ ਬਾਡੀ ਬਣਤਰ ਤੁਹਾਨੂੰ ਪਤਾ ਲੱਗਦੀ ਹੋਣੀ ਆ, ਬਹੁਤ ਚੰਗੀ ਕੁਆਲਿਟੀ ਦੇ ਵਿੱਚ ਹੈਗੀ। ਤੇ ਬਾਕੀ ਝੋਟੀ ਆ ਉਹ ਵੀ ਬਹੁਤ ਚੰਗੀ ਹੈਗੀ, ਸਾਫ ਸੁਥਰੀ ਹੈਗੀ, ਸੋਹਣੀ ਆ, ਸਿੰਗ ਸੁੰਗ ਬਹੁਤ ਵਧੀਆ ਹੈਗੇ, ਅਡਰ ਕੁਆਲਿਟੀ ਵੀ ਪੂਰੀ ਸਾਫ ਸੁਥਰੀ ਹੈਗੀ ਤੇ ਅੱਖਾਂ ਵੀ ਬਹੁਤ ਵਧੀਆ ਹੈਗੀਆਂ। ਤੇ ਜਿਹਨੇ ਨੀਲੀ ਰਾਵੀ ਦੇ ਬੱਚੇ ਲੈਣੇ ਆ, ਤੁਸੀਂ ਨੀਲੀ ਰਾਵੀ ਦਾ ਸੀਮਨ ਭਰਾ ਕੇ ਤੇ ਤੁਸੀਂ ਨੀਲੀ ਰਾਵੀ ਦੇ ਬੱਚੇ ਵੀ ਝੋਟੀ ਤੋਂ ਲੈ ਸਕਦੇ ਹੋ, ਘਰੇ ਰੱਖਣ ਲਈ ਵਧੀਆ ਹੈਗੀ। ਤੇ ਬਾਕੀ ਕੱਟੀ ਦੀ ਵੀ ਤੁਹਾਨੂੰ ਡਿਟੇਲ ਦੱਸ ਹੀ ਦਿੱਤੀ ਹੈਗੀ।
ਤੇ ਕੱਟੀ ਕਿਸੇ ਨੇ ਰੱਖਣੀ ਆ। ਤੇ ਇਹ ਬਾਈ ਕਹਿੰਦੇ ਵੀ ਅਸੀਂ ਆਪ ਰੱਖ ਲਾਂਗੇ ਜੀ, ਵੈਸੇ ਤਾਂ ਝੋਟੀ ਦੇ ਨਾਲ ਚਾਹੀਦੀ ਕੋਈ ਆ, ਜੇ ਕਿਸੇ ਨੇ ਝੋਟੀ ਖਰੀਦਣੀ ਆ ਵਾਧੇ ਵਾਲੀ ਗੱਲ ਹੀ ਹੈਗੀ। ਤੇ ਨਹੀਂ ਬਾਈ ਕਹਿੰਦੇ ਅਸੀਂ ਰੱਖ ਲਾਂਗੇ, ਚੰਗੀ ਸੀਮਨ ਦੀ ਆ ਤਾਂ ਕਰਕੇ। ਤੇ ਬਾਈ ਆਪਣਾ ਨੰਬਰ ਬੋਲ ਦਿਓ।
ਇਕਿਆਸੀ ਚਾਰ ਤਰੇਹਠ ਪੈਂਹਠ ਤਿੰਨ ਸੌ ਨੌ, ਪੈਂਹਠ ਤਿੰਨ ਸੌ ਨੌ, ਨੌ।
ਇਕਿਆਸੀ ਚਾਰ ਤਰੇਹਠ ਪੈਂਹਠ ਤਿੰਨ ਤਿੰਨ ਸੌ ਨੌ। ਠੀਕ ਆ। ਲਓ ਵੀ ਦੋਸਤੋ, ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈਆਂ ਦੇ ਨਾਲ, ਜੇ ਇੱਥੇ ਵਿਕਦੀ ਹੈ ਝੋਟੀ। ਠੀਕ ਆ, ਨਹੀਂ ਤੁਸੀਂ ਗੱਲਬਾਤ ਕਰਕੇ ਖਰੀਦ ਸਕਦੇ ਹੋ। ਆਜੋ ਅੱਗੇ ਤੁਹਾਨੂੰ ਆਪਾਂ ਹੋਰ ਦਿਖਾਉਣੇ ਆ ਮੰਡੀ ਦਾ ਮਾਹੌਲ। ਮੰਡੀ ਬਹੁਤ ਭਰੀ ਵੀ ਹੈਗੀ, ਬਹੁਤ ਚੰਗੇ ਚੰਗੇ ਟੌਪ ਕੁਆਲਿਟੀ ਦੇ ਪਸ਼ੂ ਇਸ ਮੰਡੀ ਦੇ ਉੱਤੇ ਪਹੁੰਚਦੇ ਆ। ਮੱਝਾਂ ਝੋਟੀਆਂ ਸਿਰੇ ਦੀਆਂ ਹੀ ਪਹੁੰਚਦੀਆਂ। ਜਿਹੋ ਜਿਹਾ ਵੀ ਤੁਸੀਂ ਪਸ਼ੂ ਖਰੀਦਣਾ ਇੱਥੋਂ ਖਰੀਦ ਸਕਦੇ ਹੋਗੇ। ਤੇ ਇੱਧਰ ਇੱਕ ਬੂਰੀ ਪਾਸ ਹੋਈ ਜਾਂਦੀ ਹੈਗੀ, ਦੇਖ ਸਕਦੇ ਹੋ ਤੁਸੀਂ। ਆਜੋ ਅੱਗੇ ਤੁਹਾਨੂੰ ਗਾਂਹ ਦਿਖਾਉਣੇ ਆ ਮਾਹੌਲ। ਮਾਲ ਬਹੁਤ ਪਹੁੰਚਿਆ ਵਾ, ਸਾਰੇ ਸੈੱਟ ਤਕਰੀਬਨ ਫੁੱਲ ਆ ਗਏ। ਆਹ ਵੀ ਝੋਟੀ ਦੇਖ ਸਕਦੇ, ਬਹੁਤ ਸੋਹਣੀ ਖੜੀ ਆ, ਸ਼ੌਕੀਨ ਝੋਟੀ ਹੈਗੀ। ਇੱਧਰ ਸੌਦਾ ਚੱਲੀ ਜਾਂਦਾ ਦੇਖੋ। ਕੀ ਹਾਲ ਆ? ਲਓ ਤੁਹਾਨੂੰ ਆਹ ਦਿਖਾਉਣੇ ਆ ਵੀ ਆਪਾਂ ਰਾਜਸਥਾਨ ਦੀਆਂ, ਇਹ ਹਰੇਕ ਮੰਡੀਆਂ ਦੀ ਪਹੁੰਚਦੇ ਆ ਇਹ, ਤੇ ਆਪਾਂ ਕਦੇ ਕਦੇ ਇਹਨਾਂ ਦੀ ਵੀਡੀਓ ਸ਼ੂਟ ਕਰਦੇ ਆ।
ਹਾਂ,
ਵਧੀਆ ਬੰਦੇ ਆਗੇ, ਵਧੀਆ ਪਸ਼ੂ ਹੁੰਦੇ ਆ ਇਹਨਾਂ ਕੋਲੇ। ਦੇਖੋ ਸਾਫ ਸੁਥਰੀ ਆ, ਕੱਦ ਕਾਠ ਦਰਮਿਆਨੇ ਦੇ ਵਿੱਚ ਆ, ਪਿੱਠ ਕੁਆਲਿਟੀ ਬਹੁਤ ਚੰਗੀ ਆ, ਬਾਕੀ ਥਣ ਥੁਣ ਬਹੁਤ ਵਧੀਆ ਆਗੇ, ਤੇ ਆਰਡਰ ਵੀ ਸੋਹਣਾ ਹੈਗਾ, ਤੇ ਸਿੰਗਾਂ ਦੀ ਕੁਆਲਿਟੀ ਵੀ ਬਹੁਤ ਵਧੀਆ ਦੇਖ ਸਕਦੇ ਹੋ ਤੁਸੀਂ। ਤੇ ਆਰਡਰ ਜਿਵੇਂ ਹੁਣ ਪੀੜ੍ਹੀ ਦੇ ਪਾਵੇ ਲੱਗੇ ਹੁੰਦੇ ਆ, ਚਾਰੇ ਕਹਿੰਦੇ ਹੁੰਦੇ ਆ ਨਾ, ਉਦਾਂ ਥਣ ਆ ਇਹਦੇ ਤੁਸੀਂ ਦੇਖੋ। ਬਾਕੀ ਬੈਕ ਸਾਈਡ ਤੋਂ ਦੇਖੋ, ਥਣ ਥੁਣ ਬਾਹਲਾ ਜ਼ਿਆਦਾ ਚੰਗਾ ਹੈਗਾ। ਪਿੱਠ ਦੀ ਕੁਆਲਿਟੀ ਦੇਖੋ, ਤੇ ਬਾਕੀ ਇਧਰੋਂ ਦੇਖ ਸਕਦੇ ਹੋ, ਤਾਜੀ ਸੂਈ ਆ, ਬੱਚਾ ਮੂਹਰੇ ਆ ਇਹਦਾ, ਦੇਖੋ ਤੁਸੀਂ।
ਇਹਦਾ ਬੈਠਣ ਵਾਲਾ ਬਾਬੇ।
ਤੇ ਪੂਰੀ ਜੱਤ ਵਾਲੀ ਮੱਝ ਹੈਗੀ, ਵਾਲ ਬੂਲ ਬਹੁਤ ਹੈਗੇ ਇਹਦੇ ਤੇ।
ਚੰਗੀ ਹੈ ਬਾਈ, ਰਾਜਸਥਾਨ ਦੀ, ਤਿੰਨ ਦਿਨਾਂ ਸੂਈ ਹੈ, ਮਗਰ ਕੱਟੀ ਹੈ, ਨੌ ਕਿਲੋ ਦੁੱਧ ਹੈ।
ਨੌ ਕਿਲੋ ਦੁੱਧ ਆ ਹੁਣ, ਤਿੰਨ ਦਿਨਾਂ ਦਾ ਸੂਆ।
ਹਾਂ, ਤਿੰਨ ਦਿਨਾਂ ਸੂਈ ਹੈ। ਹਾਂ, ਕੱਟੀ ਦੀ।
ਬੱਚਾ ਕੱਟੀ ਕੱਟੀ ਆ।
ਹਾਂਜੀ ਹਾਂਜੀ।
ਦੁੱਧ ਕਿੰਨਾ ਦੱਸਿਆ ਸੀ?
ਦੁੱਧ ਨੌ ਕਿਲੋ ਹੈ ਜੀ ਭਾਜੀ।
ਨੌ ਕਿਲੋ।
ਹਾਂਜੀ, ਦੁੱਧ ਪਾ ਦੂ ਚੌਦਾਂ ਕਿਲੋ।
ਕਿੰਨਾ ਬਾਜੂ? ਕਿੰਨਾ? ਚੌਦਾਂ। ਬਾਕੀ ਸੇਵਾ ਤੇ ਆ ਨਾ।
ਹਾਂਜੀ,
ਠੀਕ ਆ। ਤੇ ਮੁੱਲ
ਮੁੱਲ ਤਾਂ ਅਸੀਂ ਤਾਂ ਇੱਕ ਪੰਜ ਮੰਗਦੇ ਹਾਂ ਜੀ।
ਇੱਕ ਪੰਜ।
ਹਾਂਜੀ, ਕਰ ਦਾਂਗੇ ਲੱਖ ਤੱਕ।
ਕਿੱਥੋਂ ਦਾ ਹਾਂ ਨਾ? ਲੱਖ ਤੱਕ, ਬਾਕੀ ਹੋ ਜੂ ਮੌਕੇ ਤੇ।
ਹਾਂ, ਹੋਰ ਇਮਾਨ ਸਮਾਨ ਕਰ ਦਾਂਗੇ, ਸਾਡੇ ਸ- ਸਸਤੇ ਹੈ।
ਠੀਕ ਆ। ਤੇ ਤੁਸੀਂ ਮੰਡੀ ਹਰੇਕ ਮੰਡੀ ਪਹੁੰਚਦੇ ਆ ਨਾ?
ਹੈ ਚੰਗੀ ਬਾਈ ਜੀ ਹੈ ਆਰ ਮੰਡੀ ਦੀ।
ਕਿੰਨੇ ਪਸ਼ੂ ਲਿਆਂਦੇ ਆ ਇੱਥੇ?
ਆ ਸੱਤ ਲਿਆ ਜੀ।
ਸੱਤ ਆ ਗਏ।
ਹਾਂਜੀ, ਹਾਂ, ਤਿੰਨ ਚਾਰ ਸੇਲ ਹੋ ਗਿਆ।
ਕੋਈ ਹੋਇਆ ਸੇਲ? ਤਿੰਨ ਚਾਰ ਹੋ ਗਈਆਂ ਸੇਲ। ਕੀ ਮਾਹੌਲ ਆ ਮੰਡੀ ਦਾ ਅੱਜ?
ਆ ਠੀਕ ਹੈ, ਨਾ ਤਾਂ ਤੇਜ਼ ਹੈ ਨਾ ਠੰਡਾ, ਮੀਡੀਅਮ ਜਿਹਾ ਹੈ।
ਅੱਛਾ, ਵਿੱਚ ਵਿਚਾਲਾ ਜਾਂ ਮੀਡੀਅਮ ਜਿਹਾ।
ਹਾਂ ਜੀ।
ਠੀਕ ਆ।
ਛੋਟੇ ਮੁੱਲ ਦੇ ਯਾਰ, ਕੀ ਰੇਟ ਆ ਵੇ?
ਦਸ ਲੀਟਰ।
ਤੇ ਆਪਣਾ ਐਡਰੈਸ ਪ੍ਰੋਪਰ ਤੇ ਕੰਟੈਕਟ ਨੰਬਰ।
ਆਪਣਾ ਨੰਬਰ ਹੈ ਜੀ ਤਰੇਹਠ ਅਠੱਤਰ ਸੰਤਾਲੀ ਇਕਾਹਠ ਛਿਆਹਠ।
ਤਰੇਹਠ ਅਠੱਤਰ ਸੰਤਾਲੀ ਇਕਾਹਠ ਛਿਆਹਠ, ਇਹ ਨੰਬਰ ਆਪਣਾ ਬਾ ਇੱਕ ਹੀ ਹੈ, ਹੋਰ ਵੀ ਹੈਗਾ ਨੰਬਰ?
ਹਾਂ, ਇੱਕ ਹੀ ਹੈ ਜੀ।
ਠੀਕ ਹੈ, ਤੇ ਐਡਰੈਸ ਪੂਰਾ?
ਹਾਂ, ਜੰਡ ਵਾਲੀ ਪਿੰਡ ਹੈ, ਜ਼ਿਲ੍ਹਾ ਹਨੂਮਾਨਗੜ੍ਹ।
ਜ਼ਿਲ੍ਹਾ ਹਨੂਮਾਨਗੜ੍ਹ। ਠੀਕ ਆ, ਤੇ ਹਰ ਵਕਤ ਅਵੇਲੇਬਲ ਹੁੰਦੇ ਆ ਨਾ?
ਹਾਂਜੀ, ਮੱਝਾਂ ਮੱਝਾਂ ਗਾਈਆਂ ਨੇ, ਮਰਜ਼ੀਆਂ ਲੈ ਲਓ ਜਿੰਨੀਆਂ ਵੇਚਦੇ ਲੈਣਾ ਸਕਦੇ।
ਹੈ ਮੱਝਾਂ ਦਾ ਹੀ ਆ, ਗਾਈਆਂ ਨਹੀਂ? ਮੱਝਾਂ ਮਤਲਬ ਜਿੰਨੀਆਂ ਮਰਜ਼ੀ ਲੈ ਸਕੋਗੇ ਹਨਾ। ਠੀਕ ਆ, ਠੀਕ ਆ, ਉਧਰੋਂ ਦਵਾ ਵੀ ਦਿੰਦੇ ਹੋ।
ਹਾਂ, ਦਵਾ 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 ਸਾਡਾ ਖਾਨਦਾਨੀ ਕੰਮ।
ਠੀਕ ਠੀਕ ਆ। ਇੱਕ ਤੁਹਾਨੂੰ ਆਹ ਆਪਾਂ ਕੱਟੀ ਦਿਖਾਉਂਦੇ ਆਂਗੇ, ਪਹਿਲੇ ਸੂਈ ਆ, ਸਿੰਗਾਂ ਦੀ ਕੁਆਲਿਟੀ ਬਹੁਤ ਵਧੀਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਛੋਟੇ ਮੁੱਲ ਦੀ ਹੋਣੀ ਆ ਤੇ ਥੋੜੇ ਜਿਹੇ ਕਹਿਰੇ ਦੇ ਸਰੀਰ ਦੀ ਹੈਗੀ। ਦੇਖੋ ਬਾਡੀ ਬਣਤਰ ਬਹੁਤ ਚੰਗੀ ਹੈ ਇਹਦੀ ਵੀ, ਥਣ ਲੇਵੇ ਦੀ ਸਾਫ਼ ਆ ਗਈ ਤੇ ਕੱਦ ਕਾਠ ਛੋਟੇ ਦੇ ਵਿੱਚ ਹੈਗੀ, ਸਿੰਗਲ ਹੱਡੀ ਦੇ ਵਿੱਚ ਹੈਗੀ, ਤੁਸੀਂ ਦੇਖ ਸਕਦੇ ਹੋ। ਪਰ ਹੈ ਸੋਹਣੀ ਆ, ਸਾਫ਼ ਸੁਥਰੀ ਹੈਗੀ। ਇਹਦੀ ਡਿਟੇਲ ਆਪਾਂ ਪੁੱਛ ਲੈਂਦੇ ਆ। ਸਿੰਗਾਂ ਦੀ ਕੁਆਲਿਟੀ ਤੁਸੀਂ ਦੁਬਾਰੇ ਵੇਖ ਲਓ। ਤੇ ਤਾਜੀ ਸੂਈ ਆ, ਬੱਚਾ ਇਹਦਾ ਮੂਰੇ ਖੜਾ ਹੈਗਾ। ਤੇ ਬਾਕੀ ਕਾਫੀ ਪਸ਼ੂ ਲੈ ਕੇ ਆਉਂਦੇ ਆ ਇਹ, ਹਰੇਕ ਮੰਡੀ ਦੀ ਪਹੁੰਚਦੇ ਹੁੰਦੇ ਆ। ਇਹਦਾ ਸੌਦਾ ਇਹਦਾ ਵੀ ਚੱਲੀ ਜਾਂਦਾ, ਵਪਾਰ ਦਾ ਕੰਮ ਇਹਨਾਂ ਦਾ। ਇਹ ਕਿਹੜੇ ਸੂਏ ਆ?
ਆਏ ਛੱਡ ਦੀਏ, ਆਏ ਇਧਰ ਅਰੇ ਕਰ ਲੈ।
ਜਿਹੜੀ ਆਪਾਂ ਤੋਰੀ ਆ, ਇਹ ਪਹਿਲੇ ਸੂਈ ਆ?
ਪਹਿਲੇ ਸੂਏ ਜੀ, ਦੋ ਦੰਦ ਹੈ ਜੀ।
ਦੰਦੋਂ ਤਾਂ ਨਹੀਂ ਦੇਖੀ? ਦੋ ਦੰਦ ਹੈਗੀ।
ਹਾਂਜੀ, ਅੱਜ ਹੋ ਗਈ ਗਿਆਰਾਂ ਦਿਨਾਂ ਦੀ।
ਠੀਕ ਆ, ਕਿੰਨੇ ਦਿਨਾਂ ਦੀ ਸੂਈ ਵੀ ਆ? ਗਿਆਰਾਂ ਦਿਨਾਂ ਦੀ।
ਹਾਂਜੀ, ਦੁੱਧ ਹੁਣ ਗਿਆਰਾਂ ਕਿੱਲੋ ਹੈ।
ਕਿੰਨਾ ਦੁੱਧ ਹੋਊਗਾ? ਗਿਆਰਾਂ ਕਿੱਲੋ।
ਹਾਂਜੀ
ਠੀਕ ਆ, ਦੁੱਧ ਬਾਕੀ ਸੇਵਾ ਦਾ ਹਨਾ।
ਹਾਂਜੀ, ਕੱਟਾ।
ਤੇ ਬੱਚਾ ਕੀ ਆ? ਕੱਟਾ।
ਹਾਂਜੀ
ਠੀਕ ਆ, ਤੇ ਮੁੱਲ?
ਹਾਂਜੀ, ਮੁੱਲ ਤਾਂ ਨੱਬੇ ਹਜ਼ਾਰ ਮੰਗਦੇ ਆ,
ਮੁੱਲ ਨੱਬੇ। ਕਿੱਥੋਂ ਤਾਈਂ?
ਜਦੋਂ ਪਚਾਸੀ ਦੀ, ਅੱਸੀ ਦੀ।
ਅੱਸੀ ਦੀ ਹੋ ਜੂਗੀ, ਬਾਕੀ ਮੌਕੇ ਤੇ ਮੌਕੇ ਤੇ ਹੋਰ ਵੀ ਹੋ ਜੂ।
ਹਾਂ, ਇੰਨੀ ਦੂਰੋਂ ਆਏ, ਰਾਸਤਾ ਰਾਸਤਾ ਰਾਜਸਥਾਨ ਤੋਂ ਆਏ ਨੇ।
ਹਾਂ,
ਜਿਹੜਾ ਮੀਂਹ ਦਾ ਟਾਈਮ ਹੈ, ਮੈਂ ਦੇ ਕੇ ਜਾਈਏ, ਨਹੀਂ ਸਸਤੇ।
ਦੇ ਹੀ ਜਾਣੇ ਆ ਪਸ਼ੂ, ਜਿੱਥੇ ਵੀ ਕੋਈ ਖੜਿਆ,
ਹਾਂ, ਵੇਚਣੀ ਹੈ, ਸਾਡੇ ਰਾਜਸਥਾਨ ਮੰਦਾ ਯਾਰ, ਬੜਾ ਮੰਦਾ ਯਾਰ।
ਜਿੱਥੇ ਵੀ ਖੜਿਆ ਖੜਾ ਲਾਂਗੇ।
ਹਾਂ,
ਠੀਕ ਆ। ਲਓ ਵੀ ਦੋਸਤੋ, ਇਹਦੀ ਵੀ ਡਿਟੇਲ ਲੈਤੀ ਆ ਤੇ ਹੁਣ ਗਾਹਕ ਪਈ ਜਾਂਦੇ ਆ, ਸੌਦੇ 'ਚ ਚੱਲੀ ਜਾਣੇ ਆ ਸ਼ਾਮ ਤਾਈਂ। ਮਹਿੰਗੀ ਸਸਤੀ ਕਹਿੰਦੇ ਚੱਕ ਦੇਣੇ ਆ ਵੱਟੇ ਬਸ, ਵੀ ਦੇ ਹੀ ਜਾਣੀਆਂ ਗੀਆਂ। ਤੇ ਬਾਕੀ ਤੁਸੀਂ ਆਪਦੀ ਸਮਝ ਨਾਲ ਖਰੀਦ ਸਕਦੇ ਹੋਗੇ, ਸੌਦਾ ਇਹਦਾ ਵੀ ਚੱਲੀ ਜਾਂਦਾ ਗਾ।
ਉਹ ਦਸ ਰੁਪਇਆ ਸਾਰਾ ਕੁਝ।
ਇਹ ਤੇਰਾ
ਬਾਕੀ ਦੋਸਤੋ, ਮਾਹੌਲ ਵੀ ਤੁਸੀਂ ਦੇਖ ਲਓ, ਨਾਲ ਦੀ ਨਾਲ ਤੁਹਾਨੂੰ ਆਪਾਂ ਮਾਹੌਲ ਵੀ ਦਿਖਾਈ ਜਾਂਦੇ ਹਾਂ ਮੰਡੀ ਦਾ। ਮੌਸਮ ਖਰਾਬ ਹੋ ਗਿਆ ਕਾਫੀ, ਮੀਂਹ ਆਉਣ ਦੇ ਪੂਰੇ ਚਾਂਸ ਬਣੇ ਪਏ ਹੈਗੇ। ਦੇਖੋ, ਟੌਪ ਦੇ ਪਸ਼ੂ ਪਹੁੰਚਦੇ ਇਸ ਮੰਡੀ ਦੇ ਉੱਤੇ। ਉਹ ਸਾਹਮਣੇ ਵੀ ਦੇਖ ਸਕਦੇ, ਬਹੁਤ ਵੱਡੀ ਮੱਝ ਹੈਗੀ। ਤੇ ਮਾਹੌਲ ਦੇਖੋ ਤੁਸੀਂ ਮੰਡੀ ਦਾ। ਇਹ ਧਨੌਲਾ ਮੰਡੀ ਹੈਗੀ, ਦੋ ਵਾਰੀ ਲੱਗਦੀ ਹੈ ਮਹੀਨੇ 'ਚ, ਗਿਆਰਾਂ ਤੇ ਸਤਾਈ। ਸਤਾਈ ਨੂੰ ਮੰਡੀ ਘੱਟ ਭਰਦੀ ਹੈਗੀ, ਲੋਕਲ ਜਾਨਵਰ ਹੁੰਦੇ ਆ, ਥੋੜ੍ਹੇ ਪਸ਼ੂ ਆਉਂਦੇ ਹੈਗੇ। ਗਿਆਰਾਂ ਵਾਲੀ ਮੰਡੀ ਪੂਰੀ ਟੌਪ ਹੁੰਦੀ ਆ, ਟੌਪ ਦੇ ਪਸ਼ੂ ਆਉਂਦੇ ਆ ਤੇ ਭਰਦੀ ਵੀ ਬਹੁਤ ਹੈਗੀ ਮੰਡੀ। ਮਾਹੌਲ ਦੇਖ ਸਕਦੇ ਹੋ ਤੁਸੀਂ ਮੰਡੀ ਦਾ। ਗਿਆਰਾਂ ਨੂੰ ਮਾਲ ਬਹੁਤ ਆਉਂਦਾ, ਸਿਰਾ ਤੋਂ ਸਿਰਾ ਮਾਲ ਆਉਂਦਾ ਹੈਗਾ। ਜਿਹਨੇ ਕੋਈ ਚੰਗਾ ਪਸ਼ੂ ਖਰੀਦਣਾ, ਗੇੜਾ ਜ਼ਰੂਰ ਮਾਰਿਆ ਕਰੋ। ਇੱਥੋਂ ਤੁਹਾਨੂੰ ਹਰੇਕ ਤਰ੍ਹਾਂ ਦਾ ਪਸ਼ੂ ਮਿਲ ਜੂਗਾ, ਜਿਹੇ ਜਿਹਾ ਵੀ ਤੁਸੀਂ ਚਾਹੋ, ਖਾਲੀ ਨਹੀਂ ਮੁੜੋਗੇ। ਬਾਕੀ ਨਹੀਂ ਤਾਂ ਤੁਹਾਨੂੰ ਨੌਲੇਜ ਵੀ ਮਿਲੂਗੀ, ਰੇਟਾਂ ਬਾਰੇ ਵੀ ਗਿਆਨ ਹੋਊਗਾ ਵੀ ਕੀ ਮਾਹੌਲ ਹੁੰਦਾ ਹੈਗਾ ਮੰਡੀ ਦਾ। ਤੇ ਸੋਚਿਆ ਤੁਹਾਨੂੰ ਆਪਾਂ ਗੇੜਾ ਦਵਾ ਕੇ ਨਾਲ ਨਾਲ ਦੀ ਨਾਲ ਮਾਹੌਲ ਦਿਖਾ ਦਈਏ। ਤੇ ਬੇਕਰੀ ਵਾਲੇ ਪਸ਼ੂ ਤਾਂ ਦਿਖਾਈ ਜਾਂਦੇ ਰਹਿੰਦੇ ਆਪਾਂ, ਤੇ ਕੁਛ ਪਸ਼ੂ ਤੁਹਾਨੂੰ ਦਿਖਾਤੇ ਹੈਗੇ, ਵਧੀਆ ਵਧੀਆ ਪਸ਼ੂ। ਤੇ ਬਾਕੀ ਨਾਲ ਦੀ ਨਾਲ ਮਾਹੌਲ ਦੇਖੋ, ਪਤਾ ਲੱਗ ਜਾਂਦਾ ਇੰਨੇ ਨਾਲ ਵੀ ਕੀ ਮਾਹੌਲ ਆ ਮੰਡੀ ਦਾ, ਕਿਹੋ ਜਿਹੇ ਪਸ਼ੂ ਆ, ਕੀ ਗੱਲਬਾਤ ਆ ਗਈ, ਇਦਾਂ ਪਤਾ ਲੱਗ ਜਾਂਦਾ ਗਾ। ਤਾਂ ਕਰਕੇ ਤੁਹਾਨੂੰ ਆਪਾਂ ਦਿਖਾਈ ਜਾਂਦੇ ਸਾਰਾ ਸਿਸਟਮ। ਤੇ ਜਿਹੜੇ ਭਰਾ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਬਾਕੀ ਕਿਸੇ ਭਰਾ ਨੇ ਜੇ ਵੀਡੀਓ ਬਣਾਉਣੀ ਹੈ ਵਿਕਾਊ ਪਸ਼ੂ ਦੀ, ਤਾਂ ਆਪਣੇ ਨਾਲ ਸੰਪਰਕ ਕਰ ਸਕਦਾ, ਪਚਾਸੀ ਨੌ ਚੌਦਾਂ ਜ਼ੀਰੋ ਚੌਵੀ ਜ਼ੀਰੋ ਨੌ, ਇਸ ਨੰਬਰ ਤੋਂ ਹੀ ਸੰਪਰਕ ਕਰਕੇ ਤੇ ਆਪਣੇ ਤੋਂ ਵੀਡੀਓ ਬਣਵਾ ਸਕਦੇ ਹੋ, ਗੱਲਬਾਤ ਕਰਾ ਸਕ ਕਰ ਸਕਦੇ ਹੋਗੇ। ਕੀ ਹਾਲ ਆ ਬਾਈ? ਆਹ ਆਪਾਂ ਕੱਟੀ ਦਿਖਾਉਨੇ ਆਂਗੇ, ਪਹਿਲੇ ਸੂਈ ਆ, ਸਿੰਗਾਂ ਦੀ ਕੁਆਲਿਟੀ ਬਹੁਤ ਵਧੀਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਛੋਟੇ ਮੁੱਲ ਦੀ ਹੋਣੀ ਆ। ਤੇ ਥੋੜੇ ਪੀੜ੍ਹੀ ਦੇ ਪਾਵੇ ਲੱਗੇ ਹੁੰਦੇ ਆ, ਚਾਰੇ ਕਹਿੰਦੇ ਹੁੰਦੇ ਆ ਨਾ, ਉਦਾਂ ਥਣ ਆ ਇਹਦੀ, ਤੁਸੀਂ ਦੇਖੋ। ਬਾਕੀ ਬੈਕ ਸਾਈਡ ਤੋਂ ਦੇਖੋ, ਥਣ ਥੁਣ ਬਾਹਲਾ ਜ਼ਿਆਦਾ ਚੰਗਾ ਹੈਗਾ। ਆਜੂ ਕਿੰਨਾ?
ਦੁੱਧ ਪਾ ਦੂ ਚੌਦਾਂ ਕਿਲੋ।
ਚੌਦਾਂ, ਬਾਕੀ ਸੇਵਾ ਤੇ ਆ ਨਾ। ਠੀਕ ਆ। ਤੇ ਮੁੱਲ
ਮੁੱਲ ਤਾਂ ਅਸੀਂ ਤਾਂ ਇੱਕ ਪੰਜ ਮੰਗਦੇ ਆਂ ਜੀ,
ਇੱਕ ਪੰਜ। ਕਿੱਥੋਂ ਦਾ ਹਾਂ ਨਾ?
ਕਰਦਾ ਲੱਖ।